ਪੰਜਾਬ ਦਾ ਵੱਡਾ ਕਲਾਕਾਰ ਰਾਜਵੀਰ ਜਵੰਦਾ, ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ, ਜਿਹੜਾ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਨੌਜਵਾਨ ਕਲਾਕਾਰ, ਜਿਨੇ ਪੂਰੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਪੱਗ ਦਾ ਜਿਹੜਾ ਚਿੰਨ੍ਹ ਉਹਨੂੰ ਪਹੁੰਚਾਇਆ, ਉੱਚਾ ਕੀਤਾ, ਮਾਣ ਵਧਾਇਆ। ਤੁਹਾਨੂੰ ਦੱਸ ਦਿੰਨੇ ਆ ਕਿ ਪੂਰੇ ਪੰਜਾਬੀ ਜਿੱਥੋਂ ਜਿੱਥੇ ਵਸਦੇ ਆ, ਰਾਜਵੀਰ ਜਵੰਦੇ ਦਾ ਗੀਤ ਉਹਨਾਂ ਨੇ ਸੁਣਿਆ ਤੇ ਚੰਗੇ ਗਾਇਕਾਂ ਦੇ ਵਿੱਚ ਇਸ ਨੌਜਵਾਨ ਦਾ ਨਾਮ ਆਉਂਦਾ। ਇਹ ਆਪਾਂ ਸਭ ਜਾਣਦੇ ਆ ਕਿ ਕਦੇ ਇਸ ਮੁੰਡੇ ਨੇ ਕੋਈ ਕੰਟਰੋਵਰਸਲੀ ਚੀਜ਼ ਨਹੀਂ ਕੀਤੀ, ਕਦੇ ਇਸ ਮੁੰਡੇ ਨੇ ਕੋਈ ਅਜਿਹੀ ਗਾਣਾ ਨਹੀਂ ਗਾਇਆ ਜਿਹੜਾ ਪੰਜਾਬ ਦੇ ਸੱਭਿਆਚਾਰ ਨੂੰ ਜਿਹੜਾ ਪਲੀਤ ਕਰਦਾ ਹੋਵੇ। ਨੌਜਵਾਨ ਗਾਇਕ, ਪੂਰੀ ਦੁਨੀਆ ਦੇ ਵਿੱਚ ਇਸ ਦਾ ਨਾਮ ਆ, ਪਰ ਕੱਲ ਇੱਕ ਮੋਟਰਸਾਈਕਲ ਤੇ ਜਾਂਦੇ ਸਮੇਂ ਉੱਥੇ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਿਆ। ਪਰ ਜਿਵੇਂ ਆਪਾਂ ਵੇਖਿਆ ਕਿ ਪੰਜਾਬੀ ਕਲਾਕਾਰਾਂ ਨੂੰ ਥ੍ਰੈਟ ਬਹੁਤ ਆਉਂਦੇ ਆ, ਬਹੁਤ ਕਲਾਕਾਰ ਆ ਜਿਹੜੇ ਆਪਣੇ ਸੇਫਟੀ ਦੇ ਲਈ ਬਾਊਂਸਰ, ਪ੍ਰਾਈਵੇਟ ਸਿਕਿਉਰਿਟੀ, ਸਰਕਾਰ ਉਹਨਾਂ ਨੂੰ ਜਿਹੜੀ ਸਰਕਾਰੀ ਪੁਲਿਸ ਆ ਸਕਾਡ ਉਹ ਵੀ ਪ੍ਰੋਵਾਈਡ ਕਰਾਉਂਦੀ ਆ। ਉਸ ਦਾ ਸਭ ਤੋਂ ਵੱਡਾ ਕਾਰਨ ਆ ਐਕਸਟੋਰਸ਼ਨ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ ਪੂਰੀ ਦੁਨੀਆ ਨੂੰ ਹੁਣ ਇਸ ਚੀਜ਼ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਚਾਹੇ ਕੋਈ ਵੱਡਾ ਬਿਜ਼ਨਸਮੈਨ ਆ, ਚਾਹੇ ਕੋਈ ਵੱਡਾ ਪੋਲੀਟੀਸ਼ੀਅਨ ਆ, ਚਾਹੇ ਕੋਈ ਵੱਡਾ ਕਲਾਕਾਰ ਆ, ਚਾਹੇ ਕੋਈ ਵੱਡਾ ਐਕਟਰ ਆ, ਉਹਨਾਂ ਸਭ ਨੂੰ ਇਹ ਜਿਹੜੇ ਲੋਕ ਆ, ਗਲਤ ਅਨਸਰ ਆ, ਇਹ ਫੋਨ ਕਾਲ ਕਰਦੇ ਆ, ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਤੋਂ ਹਥਿਆਉਣੀ ਚਾਹੁੰਦੇ ਆ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਦਬਕੇ ਮਾਰਦੇ ਆ। ਫਿਰ ਉਹਨਾਂ ਨੂੰ ਕਹਿੰਦੇ ਆ ਕਿ ਜੇਕਰ ਤੁਸੀਂ ਇਸ ਜਿਹੜੀ ਕੈਸ਼ ਆ, ਇਹ ਪੈਸੇ ਦੀ ਅਦਾਇਗੀ ਨਹੀਂ ਕਰੋਗੇ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਪਿਛਲੇ ਦਿਨੀ ਇੱਕ ਪੱਗ ਵਾਲਾ ਸਿੰਗਰ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਿਆ, ਜਿਸ ਤਰੀਕੇ ਦੇ ਨਾਲ ਉਸਦੇ ਗੁਆਂਢ ਪਿੰਡ ਜਾ ਕੇ ਸ਼ਰੇਆਮ ਦਿਨੇ ਉਸਦੇ ਉੱਤੇ ਅਟੈਕ ਕੀਤਾ ਗਿਆ। ਅਟੈਕ ਵੀ ਕੋਈ ਨਾਰਮਲ ਹਥਿਆਰਾਂ ਨਾਲ ਨਹੀਂ, ਵੱਡੇ ਹਥਿਆਰਾਂ ਨਾਲ ਕੀਤਾ ਗਿਆ। ਉਸ ਤੋਂ ਬਾਅਦ ਇਸ ਕਲਾਕਾਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਅਟੈਕ ਹੋਇਆ, ਇਹ ਸਭ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਵਾਕਿਆ ਹੀ ਜਿਹੜਾ ਇਸ ਦੇ ਉੱਤੇ ਅਟੈਕ ਹੋਇਆ, ਇਹ ਭਾਈ ਵਾਕਿਆ ਹੀ ਜਿਹੜੀ ਦੁਰਘਟਨਾ ਹੋਈ ਆ, ਜਿਹੜੀ ਅਣਜਾਣ ਪੁਣੇ ਦੇ ਵਿੱਚ ਜਾਂ ਚਾਣਚੱਕ ਵਾਪਰੀ ਆ, ਜਾਂ ਫਿਰ ਕਿਸੇ ਨੇ ਚਾਹ ਕੇ ਇਸ ਨੌਜਵਾਨ ਗਾਇਕ ਦੇ ਉੱਤੇ ਇਸ ਤਰੀਕੇ ਦੇ ਨਾਲ ਉਸ ਨੂੰ ਟਾਰਗੇਟ ਕੀਤਾ, ਕਿਉਂਕਿ ਨਾਮ ਬਹੁਤ ਆ, ਫਿਲਮਾਂ ਵੀ ਬਣਾਈਆਂ ਮੁੰਡੇ ਨੇ, ਗਾਣੇ ਵੀ ਸੋਹਣੇ ਗਾਉਂਦਾ, ਪੈਸਾ ਧੇਲਾ ਵੀ ਚੰਗਾ ਤੇ ਪੇਸ਼ੇ ਵਜੋਂ ਵੀ ਪੁਲਿਸ ਦੇ ਵਿੱਚ ਡੀਐਸਪੀ ਲੱਗਾ ਹੋਇਆ।
ਪੂਰੇ ਪੰਜਾਬ ਦੇ ਵਿੱਚ ਚੁਣਿੰਦੇ ਜਿਹੜੇ ਕਲਾਕਾਰ ਆ, ਜਿਨ੍ਹਾਂ ਦਾ ਨਾਮ ਬੜਾ ਇੱਜ਼ਤ ਮਾਣ ਦੇ ਨਾਲ ਲਿਆ ਜਾਂਦਾ, ਬੜੇ ਥੋੜੇ ਕਲਾਕਾਰ ਆ ਜਿਨ੍ਹਾਂ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਵੇਖ ਸਕਦੇ ਆ ਤੇ ਉਹ ਪਾਪੂਲਰ ਵੀ, ਮਕਬੂਲ ਵੀ ਬਹੁਤ ਹੋਏ ਆ। ਆਮ ਤੌਰ ਤੇ ਲੋਕ ਕਹਿੰਦੇ ਆ ਕਿ ਜੇਕਰ ਮਸ਼ਹੂਰ ਹੋਣਾ ਤੇ ਤੁਹਾਨੂੰ ਜਿਹੜਾ ਚੱਲਦਾ ਮਾਰਕੀਟ ਦੇ ਵਿੱਚ ਉਹ ਚੀਜ਼ ਕਰਨੀ ਚਾਹੀਦੀ ਆ। ਉਹ ਚੀਜ਼ ਇਹ ਆ, ਕੁਝ ਲੋਕ ਜਿਹੜੀ ਵਰਗਲ ਲੈਂਗੁਏਜ ਯੂਜ਼ ਕਰਦੇ ਆ ਜਾਂ ਕੰਟਰੋਵਰਸੀ ਕਰਦੇ ਆ, ਬਹੁਤ ਤਰ੍ਹਾਂ ਦੇ ਜਿਹੜੇ ਹੱਥ ਆਪਣਾ ਜਿਹੜਾ ਅਜਮਾਉਂਦੇ ਆ ਤਾਂ ਕਿ ਉਹ ਮਸ਼ਹੂਰ ਹੋ ਸਕਣ। ਪਰ ਬਹੁਤ ਥੋੜੇ ਕਲਾਕਾਰ ਅਜਿਹੇ ਆ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਉਹਨਾਂ ਨੇ ਨਾਮ ਵੀ ਬਣਾਇਆ ਤੇ ਨਾਮ ਵੀ ਸਾਫ਼ ਸੁਥਰੀ, ਉਹ ਭਾਵੇਂ ਕੰਮ ਔਖਾ ਪਰ ਸਾਫ਼ ਸੁਥਰੀ ਕਲਾਕਾਰੀ ਦੇ ਵਿੱਚੋਂ ਬਣਵਾਇਆ। ਉਸੇ ਤਰੀਕੇ ਦੇ ਨਾਲ ਇਹ ਕਲਾਕਾਰ ਸੀ, ਪਰ ਜਿਵੇਂ ਹੀ ਇਸ ਦੀ ਦੁਰਘਟਨਾ ਹੋਈ ਉਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਸੀ। ਪਰ ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਦੇ ਪਰਿਵਾਰ ਵੱਲੋਂ ਵੀ ਕਿਹਾ ਤੇ ਪੁਲਿਸ ਨੇ ਵੀ ਇਨਵੈਸਟੀਗੇਸ਼ਨ ਦੇ ਵਿੱਚ ਕਿਹਾ ਕਿ ਵਾਕਿਆ ਹੀ ਇਹ ਜਿਹੜਾ ਨੌਜਵਾਨ ਸੀ ਇਹ ਕਿਸੇ ਮੋਟਰਸਾਈਕਲ ਤੇ ਜਾ ਰਿਹਾ ਸੀ, ਦੁਰਘਟਨਾ ਦਾ ਹੀ ਸ਼ਿਕਾਰ ਹੋਇਆ। ਕਿਸੇ ਨੇ ਚਾਹ ਕੇ ਇਸ ਦੇ ਉੱਤੇ ਕੋਈ ਵੀ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਕੋਈ ਟਾਰਗੇਟ ਜਾਂ ਟਰੈਪ ਇਸ ਦੇ ਉੱਤੇ ਨਹੀਂ ਲਾਇਆ ਗਿਆ। ਪਰ ਜਿਹੜੇ ਚਾਹਣ ਵਾਲੇ ਉਹ ਚਾਹੁੰਦੇ ਸੀ ਕਿ ਸਾਰੇ ਐਂਗਲਾਂ ਤੋਂ ਜਿਹੜੀ ਜਾਂਚ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮਨਕੀਰਤ ਔਲਖ ਸ਼ਰੇਆਮ ਜਦੋਂ ਸਮਾਜ ਸੇਵਾ ਕਰ ਰਿਹਾ ਸੀ ਉਸ ਨੂੰ।